ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸ਼ਾਮ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਤਿੰਨ। ਆਪਾਂ ਲੱਗੇ ਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਆ ਇੱਕ ਸ਼ਬਦ ਦਾ ਜਾਪ ਕਰਨ ਦੇ ਨਾਲ ਸਿਰਫ ਦੋ ਸੈਕਿੰਡ ਦੇ ਵਿੱਚ ਹੀ ਇੰਨੀ ਵੱਡੀ ਕਿਰਪਾ ਹੋ ਗਈ ਜਿਹਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਵੋਗੇ। ਤੇ ਨਾਲ ਹੀ ਮੈਂ ਮੇਰੀ ਖੁਦ ਦੀ ਹੱਡਬੀਤੀ ਵੀ ਤੁਹਾਡੇ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਮੈਂ ਆਪਣਾ ਐਕਸਪੀਰੀਅੰਸ ਸ਼ੇਅਰ ਕਰਨ ਤੋਂ ਪਹਿਲਾਂ ਇੱਕ ਭੈਣ ਦੇ ਬਾਰੇ ਜਿਹੜੀ ਉਹਨਾਂ ਦੀ ਹੱਡਬੀਤੀ ਆ, ਮੈਂ ਪਹਿਲਾਂ ਤੁਹਾਡੇ ਨਾਲ ਉਹ ਸ਼ੇਅਰ ਕਰੂੰਗੀ, ਉਸ ਤੋਂ ਬਾਅਦ ਮੇਰਾ ਖੁਦ ਦਾ ਐਕਸਪੀਰੀਅੰਸ ਉਹ ਵੀ ਸ਼ੇਅਰ ਕਰੂੰਗੀ। ਸੋ ਤੁਸੀਂ ਵੀਡੀਓ ਨੂੰ ਪੂਰੀ ਚੰਗੀ ਤਰ੍ਹਾਂ ਸੁਣਿਓ ਤੇ ਸਮਝਿਓ। ਇੱਕ ਭੈਣ ਨੇ ਇਹ ਜਿਹੜੀ ਗੱਲ ਆ ਤੇ ਸ਼ੇਅਰ ਕੀਤੀ, ਕਹਿੰਦੇ ਵੀ ਮੈਂ ਇੱਕ ਵਾਰੀ ਨਾ ਆਟੋ ਦੇ ਵਿੱਚ ਬੈਠੀ ਸੀ ਤੇ ਕਹਿੰਦੇ ਵੀ ਮੈਂ ਕੰਮ ਤੋਂ ਵਾਪਸ ਆ ਰਹੀ ਸੀ ਤੇ ਕਹਿੰਦੇ ਮੇਰੇ ਹੱਥ ਵਿੱਚ ਨਾ ਜਿਵੇਂ ਆਪਣੇ ਮਾਲਾ ਹੁੰਦੀ ਹੈ ਨਾ, ਜਿਵੇਂ ਮੇਰੀ ਆਹ ਵਾਲੀ ਮਾਲਾ ਪਾਈ ਹੋਈ ਹੈ ਤੇ ਇਹ ਹੱਥ ਦੇ ਵਿੱਚ ਸੀ, ਕਹਿੰਦੇ ਨਾਲ ਨਾਲ ਮੈਂ ਜਾਪ ਕਰ ਰਹੀ ਸੀ। ਤੇ ਕਹਿੰਦੇ ਵੀ ਮੈਂ ਸੁਣਿਆ ਸੀ ਕਿਸੇ ਤੋਂ ਵੀ ਜਿਹੜਾ ਸਵਾ ਲੱਖ, ਹੁਣ ਮੈਂ ਤੁਹਾਡੇ ਨਾਲ ਜੋ ਸ਼ੇਅਰ ਕਰੂੰਗੀ ਤੁਸੀਂ ਵੀਡੀਓ ਨਾ ਸਕਿਪ ਕਰਿਓ ਕਿਉਂਕਿ ਉਸ ਤੋਂ ਬਾਅਦ ਮੈਂ ਆਪਣਾ ਐਕਸਪੀਰੀਅੰਸ ਵੀ ਸ਼ੇਅਰ ਕਰੂੰਗੀ, ਸੋ ਧਿਆਨ ਨਾਲ ਸੁਣਿਓ। ਤਾਂ ਉਹਨਾਂ ਨੇ ਦੱਸਿਆ, ਕਹਿੰਦੇ ਵੀ ਮੈਂ ਸੁਣਿਆ ਸੀ ਕਿਸੇ ਤੋਂ ਵੀ ਸਵਾ ਲੱਖ mulmanter Sahib ji ਦਾ ਬਹੁਤ ਵੱਡਾ ਫਲ ਹੈ, ਪਰ ਕਹਿੰਦੇ ਵੀ ਮੈਂ ਕੰਮ ਤੇ ਵੀ ਜਾਂਦੀ ਸੀ, ਉਹਦਾ ਕਰਕੇ ਵੀ ਮੇਰੇ ਕੋਲੇ ਇੰਨਾ ਜ਼ਿਆਦਾ ਟਾਈਮ ਨਹੀਂ ਸੀ ਹੁੰਦਾ ਕਿ ਮੈਂ ਦਿਨੇ ਘਰੇ ਬੈਠ ਕੇ ਜਾਣੀ ਕਿ ਇਹ ਜਾਪ ਕਰ ਸਕਾਂ mulmanter Sahib ji ਦਾ। ਸਵੇਰੇ ਤਾਂ ਜਿਹੜੀ ਉਹ ਚਲੋ ਸੇਵਾ ਨਿਭਾਉਂਦੇ ਸੀ ਉਹ ਅਲੱਗ ਸੀ। ਤਾਂ ਉਹ ਕਹਿੰਦੇ ਵੀ ਮੈਂ ਹੱਥ ਵਿੱਚ ਜਿਹੜੀ ਇਹ ਮਾਲਾ ਹੁੰਦੀ ਸੀ ਫੜ ਲੈਂਦੀ ਸੀ, ਮੈਂ ਆਉਂਦੇ ਜਾਂਦੇ ਵੀ ਨਾਲ ਨਾਲ ਜਪਦੀ ਰਹਿੰਦੀ ਸੀ। ਕਹਿੰਦੇ ਇੱਕ ਦਿਨ ਨਾ ਇੱਕ ਇਹੋ ਜਿਹੀ ਘਟਨਾ ਬਣੀ, ਕਹਿੰਦੇ ਵੀ ਮੈਂ ਆਟੋ ਵਿੱਚ ਬੈਠੀ ਸੀ, ਹੋਰ ਵੀ ਕਾਫੀ ਸਵਾਰੀਆਂ ਬੈਠੀਆਂ ਸੀ। ਕਹਿੰਦੇ ਸਾਹਮਣੇ ਨਾ ਬੱਸ ਆ ਗਈ ਤੇ ਉਹ ਬੱਸ ਇੱਕਦਮ ਸਾਹਮਣੇ ਆ ਗਈ, ਪਤਾ ਹੀ ਨਹੀਂ ਚੱਲਿਆ ਕਹਿੰਦੇ ਕਦੋਂ ਸਾਹਮਣੇ ਆ ਗਈ। ਕਹਿੰਦੇ ਬੱਸ ਤੇ ਜਿਹੜਾ ਹੈਗਾ ਆਟੋ ਆ ਉਹਦੀ ਟੱਕਰ ਹੋਈ। ਤੁਸ ਕਹਿੰਦੇ ਤੁਸੀਂ ਯਕੀਨ ਨਹੀਂ ਕਰਨਾ ਵੀ ਜਿਹੜਾ ਆਟੋ ਹੈ ਨਾ ਉਹਦਾ ਕੁਝ ਨਹੀਂ ਬਚਿਆ। ਪਰ ਕਹਿੰਦੇ ਗੁਰੂ ਸਾਹਿਬ ਦੀ ਐਸੀ ਕਿਰਪਾ ਹੋਈ ਵੀ ਜਿੰਨੀਆਂ ਵੀ ਸਵਾਰੀਆਂ ਸੀ ਵਿੱਚ ਬੈਠੀਆਂ ਸੀ ਕਿਸੇ ਦੇ ਵੀ ਇੱਕ ਵੀ ਖਰੋਚ ਨਹੀਂ ਆਈ। ਕਹਿੰਦੇ ਜਦੋਂ ਬੱਸ ਸਾਹਮਣੇ ਦਿਖੀ ਨਾ, ਕਹਿੰਦੇ ਦੋ ਸਕਿੰਟ ਦਾ ਵੀ ਸਮਾਂ ਨਹੀਂ ਲੱਗਿਆ ਹੋਣਾ ਵੀ ਉਹਦੀ ਤੇ ਜਿਹੜੀ ਆਟੋ ਦੀ ਟੱਕਰ ਹੋਈ।
ਕਹਿੰਦੇ ਉਸ ਸਮੇਂ ਨਾ ਮੇਰੇ ਮਨ ਦੇ ਵਿੱਚੋਂ ਇੱਕਦਮ ਵੀ waheguru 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 ਨਿਕਲਣਾ ਸ਼ੁਰੂ ਹੋ ਗਿਆ। ਕਈ ਵਾਰੀ ਜਦੋਂ ਆਪਾਂ ਬਹੁਤ ਦਿਲ ਤੋਂ ਗੁਰੂ ਸਾਹਿਬ ਨੂੰ ਯਾਦ ਕਰਨਾ ਸ਼ੁਰੂ ਕਰ ਦਿੰਦੇ ਆ ਨਾ, ਇੱਕਦਮ ਪੁਕਾਰਦੇ ਆ ਅੰਦਰ ਦੀ ਗਹਿਰਾਈ ਤੋਂ, ਤਾਂ ਫਿਰ ਉਦੋਂ ਗੁਰੂ ਸਾਹਿਬ ਜੀ ਜ਼ਰੂਰ ਸੁਣਦੇ ਨੇ। ਤਾਂ mulmanter ਸਾਹਿਬ ਜੀ ਤਾਂ ਸੇਵਾ ਉਹਨਾਂ ਦੀ ਚੱਲ ਹੀ ਰਹੀ ਸੀ। ਕਹਿੰਦੇ ਉਸ ਸਮੇਂ ਵੀ mulmanter ਸਾਹਿਬ ਦੀ ਜਗ੍ਹਾ ਜਿਹੜਾ ਹੈਗਾ waheguru ਦਾ ਸ਼ਬਦ ਮੂੰਹ ਚੋਂ ਨਿਕਲਣਾ ਸ਼ੁਰੂ ਹੋ ਗਿਆ। ਕਹਿੰਦੇ ਕਦ ਟੱਕਰ ਹੋਈ ਪਤਾ ਨਹੀਂ ਚੱਲਿਆ, ਕਿੱਦਾਂ ਅਸੀਂ ਸਾਈਡ ਤੇ ਗਿਰੇ ਕੋਈ ਸਾਨੂੰ ਪਤਾ ਨਹੀਂ ਚੱਲਿਆ, ਪਰ ਕਹਿੰਦੇ ਸਭ ਤੋਂ ਵੱਡੀ ਗੱਲ ਕਿਸੇ ਦੇ ਵੀ ਇੱਕ ਵੀ ਖਰੋਚ ਨਹੀਂ ਆਈ। ਨਹੀਂ ਤੁਸੀਂ ਆਪ ਸੋਚੋ, ਬੱਸ ਤੇ ਆਟੋ ਦੀ ਟੱਕਰ ਹੋਵੇ ਤੇ ਸਾਰੇ ਜਿਹੜੀਆਂ ਸਵਾਰੀਆਂ ਉਹਨਾਂ ਦੇ ਸੱਟ ਨਾ ਲੱਗੇ, ਇਹ ਬਹੁਤ ਹੀ ਆਪਾਂ ਇਹ ਸਮਝ ਸਕਦੇ ਹਾਂ ਵੀ ਪਰਮਾਤਮਾ ਦੀ ਕੋਈ ਬੜੀ ਕਿਰਪਾ ਸੀ ਜਿਹੜੀ ਉਹਨਾਂ ਦੇ ਅੰਗ ਸੰਗ ਹੋ ਕੇ ਗੁਰੂ ਸਾਹਿਬ ਨੇ ਉਹਨੂੰ ਉਹਨਾਂ ਨੂੰ ਬਚਾਇਆ। ਸੋ ਇਦਾਂ ਦੀ ਇੱਕ ਘਟਨਾ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਇਦਾਂ ਦੀ ਨਹੀਂ, ਮਤਲਬ ਥੋੜੀ ਡਿਫਰੈਂਟ ਆ। ਤੇ ਮੈਂ ਨਾ ਕੁਝ ਕੁ ਦਿਨ ਪਹਿਲਾਂ ਦੀ ਗੱਲ ਹੈ, ਤੇ ਮੈਨੂੰ ਇੱਕ ਸਾਡੇ ਘਰ ਦੇ ਕੰਮ ਨੂੰ ਲੈ ਕੇ ਥੋੜੀ ਚਿੰਤਾ ਜੀ ਹੋਈ। ਮਤਲਬ ਇਹ ਸੀਗਾ, ਚਿੰਤਾ ਮਤਲਬ ਇਹ ਸੀਗਾ ਵੀ ਇੰਨੀ ਤਰੀਕ ਤੋਂ ਪਹਿਲਾਂ ਪਹਿਲਾਂ ਇਹ ਕੰਮ ਹੋ ਜਾਣਾ ਚਾਹੀਦਾ, ਜ਼ਰੂਰੀ ਸੀਗਾ। ਤੇ ਉਹ ਕੰਮ ਬਾਰੇ ਮੈਂ ਥੋੜਾ ਨਹੀਂ ਤੁਹਾਡੇ ਨਾਲ ਸ਼ੇਅਰ ਕਰ ਸਕਦੀ। ਤੇ ਪਰ ਮਤਲਬ ਕਿ ਤੁਸੀਂ ਇਹ ਦੇਖੋ ਵੀ ਆਪਾਂ ਹਮੇਸ਼ਾ ਸੁਣਦੇ ਆ, ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਆ ਵੀ mulmanter ਸਾਹਿਬ ਜੀ ਜਿਹੜੀ ਬਾਣੀ ਉਹਦਾ ਬਹੁਤ ਮਹਾਂ ਸ਼ਕਤੀਸ਼ਾਲੀ ਜਾਪ ਹੈ। ਗੁਰੂ ਸਾਹਿਬ ਸਾਡੇ ਸਾਰੇ ਕਾਰਜ ਸਵਾਰ ਦਿੰਦੇ ਜਦੋਂ ਆਪਾਂ ਗੁਰੂ ਸਾਹਿਬ ਨੂੰ ਦਿਲ ਤੋਂ ਪੁਕਾਰਦੇ ਹਾਂ। ਤਾਂ mulmanter ਸਾਹਿਬ ਜੀ ਦੀ ਬਾਣੀ ਜਿਵੇਂ ਮਤਲਬ ਕਿ ਮੰਨ ਲਓ ਮੈਂ ਕੱਪੜੇ ਧੋ ਰਹੀ ਹਾਂ, ਮਸ਼ੀਨ ਰੁਕੀ, ਉਹਨੇ ਪੰਜ ਮਿੰਟ ਅਗਰ ਮੇਰੇ ਕੋਲ ਟਾਈਮ ਹੈ, ਪੰਜ ਮਿੰਟ ਹੀ ਮੈਂ ਇਹ ਮਾਲਾ ਉਤਾਰ ਕੇ ਜਪਣਾ ਸ਼ੁਰੂ ਕਰ ਦੇਣਾ। ਰੋਟੀ ਬਣਾਉਂਦੇ ਵਕਤ ਜਾਂ ਚਾਹ ਕਰਦੇ ਵਕਤ, ਤੁਰੇ ਫਿਰਦੇ ਵੀ ਮਤਲਬ ਮੈਂ mulmanter ਸਾਹਿਬ ਦਾ ਜਾਪ ਕਰਦੇ ਰਹਿਣਾ। ਤੁਸੀਂ ਵਿਸ਼ਵਾਸ ਨਹੀਂ ਕਰਨਾ, ਜਿਹੜੀ ਤਰੀਕ ਮੇਰੇ ਦਿਮਾਗ ਵਿੱਚ ਚੱਲ ਰਹੀ ਸੀ ਵੀ ਇਸ ਤਰੀਕ ਤੋਂ ਪਹਿਲਾਂ ਇਹ ਕੰਮ ਹੋਣਾ ਜ਼ਰੂਰੀ ਹੈ, ਨਹੀਂ ਪ੍ਰੋਬਲਮ ਹੋ ਜੂਗੀ, ਪਰ ਮਹਾਰਾਜ ਜੀ ਨੇ ਐਸੀ ਕਿਰਪਾ ਕੀਤੀ ਗੁਰੂ ਸਾਹਿਬ ਜੀ ਨੇ ਕਿ ਉਹ ਉਸ ਤਰੀਕ ਤੋਂ ਬਲਕਿ ਤਿੰਨ ਦਿਨ ਪਹਿਲਾਂ ਹੀ ਉਹ ਕਾਰਜ ਗੁਰੂ ਸਾਹਿਬ ਜੀ ਨੇ ਕਰ ਦਿੱਤਾ। ਸੋ ਪਰਮਾਤਮਾ ਜੀ ਹਮੇਸ਼ਾ ਗੁਰੂ ਸਾਹਿਬ ਜੀ ਅੰਗ ਸੰਗ ਸਹਾਈ ਹੋ ਕੇ ਸਾਡੀ ਰੱਖਿਆ ਕਰਦੇ ਨੇ, ਸਾਡੇ ਕਾਰਜ ਸਵਾਰਦੇ ਨੇ, ਜਦੋਂ ਆਪਾਂ ਸੱਚੇ ਮਨ ਦੇ ਨਾਲ ਉਹਨਾਂ ਨੂੰ ਪੁਕਾਰਦੇ ਹਾਂ, ਉਹਨਾਂ ਤੇ ਵਿਸ਼ਵਾਸ ਰੱਖਦੇ ਹਾਂ, ਉਹਨਾਂ ਤੇ ਸ਼ਰਧਾ ਭਾਵਨਾ ਆਪਾਂ ਬਣਾ ਕੇ ਰੱਖਦੇ ਹਾਂ। ਇੱਦਾਂ ਹੀ ਇੱਕ ਵਾਰੀ ਮੇਰੇ ਨਾਲ ਪਹਿਲਾਂ ਹੋਇਆ ਸੀ, ਤਾਂ ਉਦੋਂ ਵੀ ਮੇਰੇ ਤੇ ਹਸਬੈਂਡ ਮੇਰੇ ਹਸਬੈਂਡ ਤੇ ਮੈਂ ਆਪਸ 'ਚ ਗੱਲ ਕਰ ਰਹੇ ਸੀ ਵੀ ਇੱਦਾਂ ਕਰਕੇ, ਉਦੋਂ ਥੋੜ੍ਹੀ ਫਾਈਨੈਂਸ਼ੀਅਲੀ ਕੋਈ ਕੰਮ ਸੀਗਾ ਮਤਲਬ ਸਾਨੂੰ, ਤੇ ਸਾਨੂੰ ਇਹ ਸੀ ਪੇਮੈਂਟ ਚਾਹੀਦੀ ਆ, ਪਰ ਪੇਮੈਂਟ ਹੈ ਨਹੀਂ ਸੀਗੀ ਇੰਨੀ ਕਿ ਉਹ ਕੰਮ ਨੂੰ ਕਰ ਸਕੀਏ, ਤੇ ਜ਼ਰੂਰੀ ਵੀ ਸੀਗਾ। ਤੇ ਪਰ ਗੁਰੂ ਸਾਹਿਬ ਜੀ ਨੇ ਐਸੀ ਕਿਰਪਾ ਕੀਤੀ ਉਦੋਂ ਪੰਜ ਦਿਨ ਦੇ ਵਿੱਚ ਹੀ ਪਰਮਾਤਮਾ ਨੇ ਪਤਾ ਨਹੀਂ ਕਿੱਥੋਂ ਇੱਦਾਂ ਐ ਸਮਝ ਲਓ ਵੀ ਗੱਫਾ ਭਰ ਕੇ ਗੁਰੂ ਸਾਹਿਬ ਜੀ ਨੇ ਦੇਤਾ, ਤੇ ਕਿੱਥੋਂ ਕਿਵੇਂ ਕੀ ਹੋ ਗਿਆ ਸਮਝ ਹੀ ਨਹੀਂ ਆਈ। ਔਰ ਖੁਦ ਮੇਰੇ ਹਸਬੈਂਡ ਵੀ ਉਸ ਟਾਈਮ ਹੈਰਾਨ ਹੋਏ, ਕਹਿੰਦੇ ਵੀ ਕਿੱਥੇ ਤਾਂ ਆਪਾਂ ਨੂੰ ਇੰਨੇ ਦਿਨ ਪਹਿਲਾਂ ਚਿੰਤਾ ਸੀ, ਕਿੱਥੇ ਪਰਮਾਤਮਾ ਨੇ ਵੀ ਦੇਖੋ ਆਪਣੇ ਆਪ ਹੀ ਸਾਰਾ ਕਾਰਜ ਕਰ ਦਿੱਤਾ। ਸੋ ਜਦੋਂ ਆਪਾਂ ਗੁਰੂ ਤੇ ਭਰੋਸਾ ਰੱਖਦੇ ਹਾਂ ਨਾ, ਤਾਂ ਗੁਰੂ ਸਾਹਿਬ ਜੀ ਵੀ ਹਮੇਸ਼ਾ ਸਾਨੂੰ ਹਰ ਮੁਸ਼ਕਿਲ ਦੇ ਵਿੱਚੋਂ ਕੱਢਦੇ ਨੇ, ਹਰ ਜਗ੍ਹਾ ਗੁਰੂ ਸਾਹਿਬ ਜੀ ਸਾਡਾ ਸਾਥ ਦਿੰਦੇ ਨੇ।
ਤੇ ਜੇ ਤੁਸੀਂ ਵੀ ਤੁਹਾਡਾ ਵੀ ਕੋਈ ਕਾਰਜ ਹੈ ਨਾ, ਤਾਂ ਪੂਰਾ ਭਰੋਸਾ ਰੱਖ ਕੇ ਦੇਖੋ ਪਰਮਾਤਮਾ ਤੇ, ਗੁਰੂ ਸਾਹਿਬ ਤੇ ਵਿਸ਼ਵਾਸ ਬਣਾ ਕੇ ਰੱਖੋ। ਚਿੰਤਾ ਨਾ ਕਰੋ, ਮਨ ਵਿੱਚ ਨੈਗੇਟਿਵ ਸੋਚ ਨਾ ਲੈ ਕੇ ਆਵੋ ਵੀ ਗੁਰੂ ਸਾਹਿਬ ਕਰਨਗੇ ਕਿ ਨਹੀਂ ਕਰਨਗੇ। ਦੇਖੋ, ਜਦੋਂ ਉਹਨਾਂ ਨੇ ਆਪਣਾ ਢਿੱਡ ਲਾਇਆ, ਸਾਰੀ ਦੁਨੀਆ ਉਹਨਾਂ ਦੇ ਬੱਚੇ ਨੇ, ਜੀਵ ਜੰਤੂ ਪਸ਼ੂ ਪੰਛੀ ਹਰ ਇੱਕ ਦੀ ਫਿਕਰ ਹੈ ਪਰਮਾਤਮਾ ਨੂੰ, ਹਰ ਇੱਕ ਨੂੰ ਉਹਨਾਂ ਨੇ ਪੇਟ ਭਰ ਖਾਣਾ ਦੇਣਾ, ਹਰ ਇੱਕ ਦੀ ਚਿੰਤਾ ਉਹਨਾਂ ਨੂੰ। ਸੋ ਆਪਾਂ ਆਪਣੀਆਂ ਜਿਹੜੀਆਂ ਟੈਨਸ਼ਨਾਂ, ਆਪਣੀਆਂ ਜਿਹੜੀਆਂ ਚਿੰਤਾਵਾਂ, ਉਹਨਾਂ ਨੂੰ ਛੱਡ ਕੇ ਅਗਰ ਆਪਾਂ ਗੁਰੂ ਨੂੰ ਧਿਆਉਂਦੇ ਹਾਂ, ਗੁਰੂ ਤੇ ਯਕੀਨ ਰੱਖਦੇ ਹਾਂ, ਵਿਸ਼ਵਾਸ ਰੱਖਦੇ ਹਾਂ, ਤਾਂ ਪਰਮਾਤਮਾ ਵੀ ਹਮੇਸ਼ਾ ਸਾਡੀ ਬਾਂਹ ਫੜਦੇ ਨੇ, ਹਮੇਸ਼ਾ ਸਾਨੂੰ ਹਰ ਮੁਸ਼ਕਲ ਚੋਂ ਕੱਢਦੇ ਨੇ, ਹਮੇਸ਼ਾ ਹਰ ਜਗ੍ਹਾ ਤੇ ਸਾਨੂੰ ਅਹਿਸਾਸ ਕਰਾਉਂਦੇ ਨੇ ਆਪਣੇ ਹੋਣ ਦਾ। ਪਰ ਕਈ ਵਾਰੀ ਆਪਾਂ ਇਹਨਾਂ ਗੱਲਾਂ ਨੂੰ ਨਹੀਂ ਸਮਝ ਪਾਉਂਦੇ, ਆਪਾਂ ਆਪਣੀਆਂ ਹੀ ਚਿੰਤਾਵਾਂ ਵਿੱਚ ਇੰਨਾ ਜ਼ਿਆਦਾ ਡੁੱਬੇ ਹੁੰਦੇ ਹਾਂ। ਦੇਖੋ, ਇੱਕ ਚੀਜ਼ ਇੱਥੇ ਸਮਝਣ ਵਾਲੀ ਆ, ਜਦੋਂ ਆਪਾਂ ਟੈਨਸ਼ਨ ਦੇ ਵਿੱਚ ਹੁੰਦੇ ਹਾਂ, ਆਪਾਂ ਚਿੰਤਾ ਦੇ ਵਿੱਚ ਹੁੰਦੇ ਹਾਂ, ਤਾਂ ਕਿਹੜਾ ਫਿਰ ਉਹ ਆਪਣਾ ਉਹ ਕੰਮ ਹੋ ਜਾਂਦਾ। ਪਰ ਅਗਰ ਉਸ ਦੀ ਬਜਾਏ ਆਪਾਂ waheguru ਦਾ ਨਾਮ ਧਿਆਈਏ, ਗੁਰੂ ਤੇ ਯਕੀਨ ਰੱਖੀਏ, ਵਿਸ਼ਵਾਸ ਰੱਖੀਏ, ਤਾਂ ਫਿਰ ਉਸ ਕਾਰਜ ਦਾ ਹੋਣਾ ਬਿਲਕੁਲ ਤੈਅ ਹੈ। ਹਾਂ, ਬਸ ਇਹ ਚੀਜ਼ ਜ਼ਰੂਰ ਸਮਝਣ ਵਾਲੀ ਹੈ ਕਿ ਕਿਸੇ ਦਾ ਮਾੜਾ ਨਹੀਂ ਸੋਚਣਾ। ਇਹ ਨਾ ਹੋਵੇ ਵੀ ਆਪਾਂ ਕਿਸੇ ਦੇ ਬਾਰੇ ਮਤਲਬ ਕਿ ਗਲਤ ਦਿਮਾਗ ਵਿੱਚ ਸੋਚ ਰੱਖ ਕੇ ਪਾਠ ਕਰੀਏ ਵੀ ਉਹਦਾ ਇਹੋ ਜਿਹੀ, ਤਾਂ ਉਹ ਕਦੇ ਗੁਰੂ ਸਾਹਿਬ ਜੀ ਨਹੀਂ ਸੁਣਦੇ। ਹਮੇਸ਼ਾ ਚੰਗਾ ਸੋਚੋ, ਦੂਸਰੇ ਦਾ ਵੀ, ਆਪਣਾ ਵੀ, ਤੇ ਪਰਮਾਤਮਾ ਵੀ ਹਮੇਸ਼ਾ ਭਲਾ ਹੀ ਕਰਦੇ ਨੇ। ਸੋ ਉਮੀਦ ਕਰਦੀ ਹਾਂ ਜਿਹੜੀ ਅੱਜ ਦੀ ਇਹ ਵੀਡੀਓ ਆ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।